ਦੇਸ਼ ਭਰ ਦੇ ਵਿੱਚ ਜਿੱਥੇ ਹੋਲੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਗਿਆ, ਪਰ ਉੱਥੇ ਹੀ ਹੋਲੀ ਦੇ ਤਿਉਹਾਰ ਮੌਕੇ ਨੌਜਵਾਨ ਹੁੱਲੜਬਾਜ਼ਾਂ ਦੇ ਖਿਲਾਫ ਨਾਭਾ ਟ੍ਰੈਫਿਕ ਪੁਲਿਸ ਵੱਲੋਂ ਸ਼ਿਕੰਜਾ ਵੀ ਕੱਸਿਆ ਗਿਆ ਅਤੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ। ਦੱਸ ਦਿੰਦੇ ਹਾਂ ਕਿ ਜਦੋਂ ਵੀ ਕੋਈ ਤਿਉਹਾਰ ਹੁੰਦਾ ਹੈ ਤਾਂ ਉਸ ਸਮੇਂ ਨੌਜਵਾਨ ਟ੍ਰਿਪਲ ਸਵਾਰੀ ਕਰਦੇ ਨੇ, ਤਾਂ ਉਹਨਾਂ ਉੱਤੇ ਪੁਲਿਸ ਵੱਲੋਂ ਸ਼ਿਕੰਜਾ ਕੱਸਿਆ ਗਿਆ ਅਤੇ ਉਹਨਾਂ ਦੇ ਚਲਾਨ ਕੱਟੇ ਗਏ ਨੇ। ਇਸ ਮੌਕੇ ਉੱਤੇ ਨਾਭਾ ਟ੍ਰੈਫਿਕ ਪੁਲਿਸ ਵੱਲੋਂ ਹੋਲੀ ਦੇ ਤਿਉਹਾਰ ਮੌਕੇ ਸਪੈਸ਼ਲ ਨਾਕਾ ਲਗਾ ਕੇ ਹੁੱਲੜਬਾਜ਼ਾਂ ਨੌਜਵਾਨਾਂ ਦਾ ਚਲਾਨ ਕੱਟਿਆ ਗਿਆ। ਨੌਜਵਾਨਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਸੀ।
ਤੁਹਾਡੇ ਕੋਲ ਲਾਇਸੈਂਸ ਹੈਗਾ?
ਸਰ, ਅਪਲਾਈ ਪੇਪਰ ਭਰੇ ਹੋਏ ਨੇ।
ਪੇਪਰ ਬਾਰੇ ਲਾਇਸੈਂਸ ਹੈ ਤਾਂ ਨਹੀਂ?
ਨਹੀਂ ਸਰ।
ਤੇ ਤੁਸੀਂ ਹੋਲੀ ਖੜੇ ਹੋ, ਤਿੰਨ ਤਿੰਨ ਬੈਠੇ ਹੋਗੇ ਮੋਟਰਸਾਈਕਲ।
ਦੋ ਸੀਗੇ ਸਰ, ਆਪਾਂ ਦੋ, ਸਰ ਨੂੰ ਪੁੱਛ ਲਓ ਚਾਹੇ।
ਅੱਛਾ, ਦੋ ਸੀ। ਅ, ਤੁਹਾਨੂੰ ਪਤਾ ਵੀ ਕਾਨੂੰਨ ਦੀ ਉਲੰਘਣਾ ਤਾਂ ਕਰ ਰਹੇ ਹੋ ਤੁਸੀਂ?
ਹਾਂਜੀ ਸਰ। ਸਰ, ਉਹਦੀ ਸੌਰੀ ਮੰਗਦੇ, ਹੁਣ ਅਸੀਂ ਸਿੱਧਾ ਘਰੀ ਵਗ ਜਾਂਦੇ ਆ।
ਕਿੰਨੇ ਟਾਈਮ ਤੋਂ ਖੇਡ ਰਹੇ ਹੋ?
ਸਰ, ਅਜੇ ਇੱਕ ਘੰਟਾ ਹੀ ਹੋਇਆ ਜੀ।
ਇੱਕ ਘੰਟਾ ਹੋਇਆ।
ਹਾਂਜੀ।
ਅੱਛਾ।
ਇੱਕ ਘੰਟਾ ਹੋਇਆ, ਹੁਣ ਤੋਂ ਚਾਹੇ ਤੁਸੀਂ ਸਾਡੇ ਨਾਲ ਹੀ ਗੱਡੀ ਲਾ ਲਓ, ਅਸੀਂ ਘਰੀ ਜਾਵਾਂਗੇ।
ਅੱਛਾ, ਕਰ
ਹੁੱਲੜਬਾਜ਼ੀ ਵੀ ਕਰ ਰਹੇ ਸੀ?
ਹੁੱਲੜਬਾਈ ਸਰ, ਅਸੀਂ ਉਰੋਂ ਆਏ ਆ, ਉੱਥੇ ਸਾਡੇ ਚਾਚਾ ਜੀ ਵੀ ਖੜੇ ਨੇ, ਚਾਹੇ ਤੁਸੀਂ ਉਹਨਾਂ ਨੂੰ ਪੁੱਛ ਲਓ, ਉਹਨਾਂ ਦੀ ਦੁਕਾਨ ਤੋਂ ਹੀ ਇੱਧਰ ਨੂੰ ਆਏ ਆ।
ਉਹ ਰੌਲਾ ਰੂਲਾ ਤਾਂ ਬਾਹਰੇ ਦੇ ਮਾੜਾ ਮੋਟਾ।
ਇੱਕ ਵੀ ਨਹੀਂ ਪਾਈ, ਸੋ ਮੰਮੀ ਦੀ ਕਸਮ ਲੱਗੇ। ਝੂਠ ਬੋਲ ਰਹੇ ਆ ਆਪਾਂ, ਸਰ ਵੀ ਜਾਣਦੇ ਨੇ, ਆਪਾਂ ਝੂਠ ਬੋਲ ਕੇ ਕੋਈ ਫਾਇਦਾ ਨਹੀਂ ਲੈਣਾ।
ਜਿਹੜੇ ਹੁੱਲੜਬਾਜ਼ੀ ਕਰ ਰਹੇ ਨੇ, ਇਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਹੋਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੁੱਲੜਬਾਜ਼ਾਂ ਦੇ ਚਲਾਨ ਕਰ ਰਹੇ ਹਾਂ। ਤਿੰਨ ਤਿੰਨ ਬੈਠੇ ਫਿਰਦੇ ਨੇ, ਉਹਨਾਂ ਦੇ ਵੀ ਚਲਾਨ ਕਰ ਰਹੇ ਹਾਂ। ਬਿਨਾਂ ਨੰਬਰ ਤੋਂ ਬੋਲਟ ਪਟਾਕਿਆਂ ਵਾਲੇ ਸਾਰਿਆਂ ਦੇ ਚਲਾਨ ਕਰ ਰਹੇ ਹਾਂ।
ਕਿੰਨੇ ਕੁ ਚਲਾਨ ਕਰ ਦਿੱਤੇ ਜੀ?
ਚਲਾਨ ਦਸ ਬਾਰਾਂ ਹੋ ਗਏ, ਬਾਕੀ ਅਸੀਂ ਕਰ ਰਹੇ ਹਾਂ ਜੀ।
ਅ, ਕੀ ਲੱਗਦਾ ਹੋਲੀ ਦੇ ਤਿਉਹਾਰ ਨੂੰ ਜ਼ਿਆਦਾ ਹੁੱਲੜਬਾਜ਼ ਬਾਹਰ ਨਿਕਲਦੇ ਨੇ ਤੇ ਰੰਗ ਵੀ ਪਾਉਂਦੇ ਨੇ ਆਉਣ ਜਾਣ ਵਾਲੇ ਦੇ, ਕਾਫੀ ਕੇਸ ਦੇਖਣ ਨੂੰ ਮਿਲਦੇ ਨੇ।
ਇਹ ਰੰਗ ਹੈ ਜਿਹੜਾ ਕੈਮੀਕਲ ਆ, ਮਾੜਾ ਹੈ, ਵੈਸੇ ਪਾਉਣਾ ਨਹੀਂ ਚਾਹੀਦਾ ਤੇ ਅਸੀਂ ਵੀ ਨਾਕੇ ਰੋਕ ਕੇ ਸਮਝਾ ਰਹੇ ਹਾਂ।